ਪਾਗਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ,
ਪ੍ਰਵਲੀਨ
ਮਿਟੀ ਧੁੰਦ ਜਗ ਚਾਨਣ ਹੋਆ।
ਕੀਰਤਨੀ ਜੱਥਾ ਇਹਨਾਂ ਦਾ ਦਿੱਲੀ ਤੋਂ ਆ।
ਸੁਰ ਤੋਂ ਥੋੜਾ ਜਿਹਾ ਆਊਟ ਗਈ ਹੈ ਨਾ।
ਪਹਿਲਾਂ ਵੀ ਇਹਨੇ ਬਹੁਤ ਜਿਹੜਾ ਸੁਰਖੀਆਂ ਵਿੱਚ ਆਈ ਆ, ਸੋਸ਼ਲ ਮੀਡੀਆ ਤੇ ਬੜੀ ਇਹਨੇ ਲੋਕਾਂ ਨੇ, ਸੰਗਤਾਂ ਨੇ ਇਹਦਾ ਵਿਰੋਧ ਕੀਤਾ, ਕੋਈ ਇਦਾਂ ਦੀ ਗੱਲ ਕਰ ਦਿੰਦੀ ਹੈ। ਇਹਨੇ ਆਹ ਵੀਡੀਓ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਚੱਲ ਰਹੀ ਵੀਡੀਓ, ਇਹਦੇ ਵਿੱਚ ਵੀ ਦੇਖੋ ਕਿੱਦਾਂ ਗੁਰਬਾਣੀ ਨਾਲ ਮਜ਼ਾਕ ਕਰ ਰਹੀ ਹੈ।
तो वो हुआ नहीं, वो OTP नहीं आया?
ਇਹਦਾ ਜਿਹੜਾ ਸਟੇਜ
ਰਿਕਾਰਡ ਹੀ ਨਹੀਂ ਸੀ ਹੋਇਆ ਨਾ।
वो हुआ है, हो रहा है, हो रहा है। Let's
ਕੋਈ ਰੋਲ ਹੋਰ ਆ। ਤੇ ਜਿਹੜਾ ਮਤਲਬ
ਰਾਗੀ ਨੂੰ ਰਿਕਾਰਡ ਕਰ ਰਹੇ ਹੋ, let's go.
ਆ, ਉਹ ਕੋਈ ਇਹਦਾ ਸਿੱਖੀ ਵਾਲਾ ਕੋਈ ਰੋਲ ਨਹੀਂ।
दोबारा, ਵਨਸ ਮੋਰ।
ਤਾਂ ਫੇਰ ਜਦੋਂ ਇਹ ਵੀਡੀਓ ਆਪਣੇ ਆਪ ਸੋਸ਼ਲ ਮੀਡੀਆ ਤੇ ਪਾਉਂਦੀ ਆ,
ਹੁਣੇ ਮੈਂ ਅੰਕਲ ਨੂੰ ਦੱਸਿਆ ਸੀਗਾ, 25 ਫੁੱਟ ਰੇਤਾ ਗਿਆ ਸੀ ਤੇ
ਕੋਈ ਜਿਹਦਾ ਵਿਰੋਧ ਕਰਦਾ ਜਾਂ ਇਹਦੀ ਕੋਈ ਵੀਡੀਓ ਪਾ ਦਿੰਦਾ, ਫੇਰ ਇਹ ਰੋਂਦੀ ਆ।
ਇੱਥੇ ਤਾਂ ਘਰ ਪੈ ਰਿਹਾ।
ਸਿੱਖ ਇਦਾਂ ਦੇ ਆ, ਮੇਰੇ ਨਾਲ ਇਦਾਂ ਦੇ ਕਿਹੜੀ ਵੀ ਭਾਸ਼ਾ ਬੋਲਣੀ ਦੱਸ ਬੀਬੀ ਤੂੰ?
ਸਾਈਡ ਆਪਾਂ ਬਿਲਡਰ ਵੀ ਹੈਗੇ ਆ ਨਾ। ਹਾਂ।
ਤੂੰ ਕਿੰਨੇ ਕੰਮ ਜਿਹੜੀ ਸਿੱਖੀ
ਗੁਰਮੁਖ ਕਲ ਵਿੱਚ ਪਰ ਐਨਰਜੀ ਚਲੀ ਗਈ ਮੇਰੀ, ਜੂਸ ਖਤਮ ਹੋ ਗਿਆ।
ਤੂੰ ਕੰਮ ਕਰ ਰਹੀ
ਲਾਸਟ ਲਾਈਨ ਰਹਿ ਗਈ, ਫਟਾਫਟ, let's go.
Guru Nanak ਪਾਤਸ਼ਾਹ ਦੀ ਪੰਕਤੀ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਉਹਨੂੰ ਤੂੰ ਇੱਕ ਮਜ਼ਾਕ ਬਣਾ ਕੇ ਤੂੰ ਗੱਲ ਕਰ ਰਹੀ ਹੈ। ਤੈਨੂੰ ਕੋਈ ਗੁਰੂ ਦਾ ਮਤਲਬ ਡਰ ਹੀ ਹੈ ਨਹੀਂ ਕੋਈ, ਕੋਈ ਤੈਨੂੰ ਡਰ ਨਹੀਂ, ਕੋਈ ਤੈਨੂੰ ਮਤਲਬ ਤੂੰ ਪੈਸੇ ਕਮਾਉਣ ਨੂੰ ਗਿੱਝੀ ਵੀ ਬਾਬਾ ਪੈਸੇ ਲੈਣੇ ਆ, ਲੋਕਾਂ ਨੂੰ ਦੱਸਣਾ ਵੀ ਮੈਂ ਦਮਾਲਾ ਬੰਨ੍ਹਿਆ ਆ,
ਇੱਥੇ ਨਹੀਂ ਹੈਗੇ, ਇੱਥੇ
ਤੇ ਸ਼ਬਦ ਗਾ ਰਹੀ, ਮੇਰੇ ਵਰਗਾ ਕੋਈ ਹੈ ਹੀ ਨਹੀਂ। ਪਰ ਜਿਹੜੀ ਤੇਰੀ ਅਸਲੀ ਤੇਰਾ ਜੀਵਨ ਆ,
ਸਤਿਗੁਰ ਨਾਨਕ ਪ੍ਰਗਟਿਆ,
ਤੂੰ ਦਿਖ ਰਿਹਾ,
ਮਿਟੀ ਧੁੰਦ ਜਗ ਚਾਨਣ ਹੋਆ।
ਵੀਡੀਓ ਆਪਾਂ ਨਹੀਂ ਕਰਕੇ AI ਤੋਂ ਬਣਾਈ ਹੋਵੇ।
ਸੁਰ ਤੋਂ ਥੋੜਾ ਜਿਹਾ ਆਊਟ ਗਈ ਹੈ ਨਾ।
ਇਹਦੇ ਵਿੱਚ ਕੀ ਤੂੰ ਕਰ ਰਹੀ? ਆਪਣੇ ਭਰਾ ਨੂੰ ਤੂੰ ਯਾਰ ਕਹਿ ਰਹੀ ਹੈ।
ਜੂਸ ਪੀਆ ਨਾ ਜੋ।
ਤੂੰ ਆਪਣੇ ਸਗਾ ਭਰਾ ਤੇਰਾ ਉਹਨੂੰ ਯਾਰ ਕਹਿ ਰਹੀ, ਯਾਰ ਤੈਨੂੰ ਪਤਾ
ਕੀ ਤਾਕਤ ਆ ਗਈ ਲੜਨੇ ਕੀ।
ਤੂੰ ਸਟੇਜ ਤੇ, ਤੁਸੀਂ ਲੋਕਾਂ ਨੇ ਲੋਕਾਂ ਨੂੰ ਅਕਲ ਦੇਣੀ ਹੁੰਦੀ ਸਟੇਜਾਂ ਤੇ ਬਹਿ ਕੇ ਵੀ ਆਪਾਂ ਘਰ ਵਿੱਚ ਕਿੱਦਾਂ ਆਪਸ ਵਿੱਚ ਪਰਿਵਾਰ ਨਾਲ ਕਿੱਦਾਂ ਮਿਲਣਾ, ਭਰਾਵਾਂ ਨੂੰ ਕਿੱਦਾਂ ਕਹਿਣਾ, ਭੈਣਾਂ ਨੂੰ ਮਤਲਬ ਸਾਰਾ ਸਿਸਟਮ ਮਤਲਬ ਤੁਸੀਂ ਸਮਝਾਉਣਾ ਹੁੰਦਾ
ਕਿੱਦਾਂ ਹੋ ਰਿਹਾ, ਹੋ ਰਿਹਾ।
ਰਾਗੀ ਨੂੰ ਰਿਕਾਰਡ ਕਰ ਰਹੇ ਹੋ, let's go.
ਪਰ ਜੇ ਤੁਹਾਡੇ ਵਰਗੇ ਗ੍ਰੰਥੀ, ਤੁਹਾਡੇ ਵਰਗੇ ਜੇ ਮਤਲਬ ਕੀਰਤਨੀ ਜੱਥੇ ਜੇ
ਦੁਬਾਰਾ, ਵਨਸ ਮੋਰ। ਹੁਣੇ ਮੈਂ ਅੰਕਲ ਨੂੰ ਦੱਸਿਆ ਸੀਗਾ, 25 ਫੁੱਟ ਰੇਤਾ ਗਿਆ ਸੀ ਤੇ 150 ਇੱਟਾਂ ਗਈਆਂ।
ਤੇ ਜਿਹੜੇ ਸਾਡੇ ਸਿੱਖ ਬੱਚੇ ਆ, ਉਹ ਕਿੱਦਾਂ ਦੇ ਬਣਨਗੇ?
ਇਹ ਤਾਂ ਘਰ ਬਣ
ਤੂੰ ਇੰਨਾ ਮਜ਼ਾਕ ਕਰ ਰਹੀ ਆ ਪੰਕਤੀ ਨੂੰ, ਫਿਰ ਤੂੰ ਬੋਲਣ ਡਈ ਆ।
ਸਾਈਡ ਆਪਾਂ ਬਿਲਡਰ ਵੀ ਹੈਗੇ ਆ ਨਾ।
ਮੈਂ ਤੇ ਇੱਕ ਤੇਰੀ ਵੀਡੀਓ ਦੇਖੀ ਆ, ਆਪਾਂ ਕੋਈ ਆਪਣੇ ਕੋਲੋਂ AI ਨਾਲ ਨਹੀਂ ਬਣਾਈ।
ਗੁਰਮੁਖ ਕਲ ਵਿੱਚ ਪਰ ਐਨਰਜੀ ਚਲੀ ਗਈ ਮੇਰੀ, ਜੂਸ ਖਤਮ ਹੋ ਗਿਆ।
ਜਲਦੀ, ਲਾਸਟ ਲਾਈਨ ਰਹਿ ਗਈ, ਫਟਾਫਟ, let's go.
ਸ਼ਰਮ ਦੀ ਗੱਲ ਆ ਬੀਬੀ, ਫਿਰ ਤੂੰ ਰੋਨੀ ਆ।
ਕਲ ਵਿੱਚ
ਜੇ ਮੱਕੜ ਵਰਗੇ ਤੇਰੀ ਵੀਡੀਓ ਪਾਉਂਦੇ ਆ, ਫਿਰ ਤੂੰ ਰੋਨੀ ਆ। ਤੂੰ ਰੋਨੀ ਕਿਉਂ? ਤੂੰ ਇਹ ਕਰਤੂਤਾਂ ਆਪਣੀਆਂ ਬੰਦ ਕਰ ਦੇ। ਜੇ ਤੂੰ ਇਹ ਕਰਤੂਤਾਂ ਆਪਣੀਆਂ ਨਹੀਂ ਬੰਦ ਕਰਨੀਆਂ, ਫਿਰ ਤੂੰ
ਫਟਾਫਟ।
ਸੁਖਮਨੀ ਸਟੂਡੀਓ ਮੈਂ ਉੱਥੇ ਛੋਲੇ ਕੁਲਚੇ ਖਾ ਕੇ ਕਰਦੀ ਸੀ
ਕੀਰਤਨ ਨਾ ਕਰ। ਫਿਰ ਜੇ ਤੂੰ ਨਹੀਂ ਹਟਦੀ, ਜਿੱਥੇ ਤੂੰ ਕਰੂੰਗੀ, ਤੇਰਾ ਵਿਰੋਧ ਕਰਾਂਗੇ ਆਪਾਂ।
ਤਾਂ ਦੇਖੋ, ਆਪਾਂ ਉੱਦਾਂ ਕਿਸੇ ਬੀਬੀ ਨੂੰ ਨਹੀਂ ਕਹਿੰਦੇ, ਕਿਉਂਕਿ ਸਾਡੀਆਂ ਭੈਣਾਂ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਹੈਗੀਆਂ ਵੀ ਆ। ਪਰ ਤੂੰ ਜਿਹੜਾ ਇਹ ਕੰਮ ਕਰ ਰਹੀ ਆ, ਤੈਨੂੰ ਇਹ ਸ਼ੋਭਾ ਨਹੀਂ ਦਿੰਦਾ। ਫੇਸਬੁੱਕ ਤੇ ਤੂੰ ਮਤਲਬ ਹੋਰ ਵੀ ਜਿਹੜੀ ਇੰਸਟਾਗ੍ਰਾਮ ਤੇ ਵੀ ਤੇਰੀਆਂ ਵੀਡੀਓ ਆ ਰਹੀਆਂ, ਤਮਾਸ਼ਗੀਰ ਆ ਤੇ ਇੱਕ ਤਮਾਸ਼ਗੀਰ ਵਾਂਗ ਤੂੰ ਕੰਮ ਕਰ ਰਹੀ ਆ। ਮੈਂ ਆਪਣੀ ਇਹ ਜ਼ੁਬਾਨ ਤੋਂ ਇਹ ਗਲਤ ਗੱਲ ਕਰ ਰਿਹਾ, ਪਰ ਮੈਂ ਹੁਣ ਬੋਲਾਂ ਫੇਰ ਕੀ ਕਵਾਂਗੀ ਤੈਨੂੰ, ਤੇਰੇ ਵਰਗਿਆਂ ਨੂੰ। ਤੂੰ ਇੱਕ ਪ੍ਰਚਾਰਕ ਆ, ਲੋਕਾਂ ਨੇ ਤੇਰੇ ਬਾਰੇ ਦੇਖਣਾ, ਤੇਰੇ ਵਰਗਾ ਜੀਵਨ ਲੋਕਾਂ ਨੇ ਕਰਨਾ ਵੀ ਉਹ ਬੀਬੀ ਬਹੁਤ ਵਧੀਆ ਆ। ਤੂੰ ਘਰ ਵਿੱਚ ਜਿੱਦਾਂ ਰਹਿਨੀ, ਉਹ ਤੂੰ ਦੱਸ, ਜਿੱਦਾਂ ਤੂੰ ਬਾਹਰ ਸਟੇਜ ਤੇ ਰਹਿਨੀ, ਉਹ ਵੀ ਤੂੰ ਆਪਣਾ ਦੱਸ ਰਹੀ ਆਂ। ਘਰ ਵਿੱਚ ਤੇਰੇ ਕੋਲ ਕੋਈ ਸਿੱਖੀ ਨਹੀਂ, ਤੇਰੇ ਕੋਲ ਸਿੱਖੀ ਆ ਬਸ, ਤੇਰੇ ਕੋਲ ਸਿੱਖੀ ਜਿਹੜੀ ਹੈਗੀ ਆ ਉਹ ਸਟੇਜ ਦੀ ਆ। ਸਟੇਜ ਤੇ ਤੂੰ ਗੱਲਾਂ ਕਰਨੀਆਂ ਆ। ਘਰ ਜਿਹੜੀ ਤੇਰੀ ਸਿੱਖੀ ਆ, ਉਹ ਤੂੰ ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਪਾ ਕੇ ਲੋਕਾਂ ਨੂੰ ਦੱਸ ਰਹੀ ਆ। ਤੇ ਜੇ ਬੀਬੀ ਤੂੰ ਨਹੀਂ ਹਟੀ, ਤੇ ਤੇਰਾ ਵਿਰੋਧ ਕਰਾਂਗੇ। ਪਵਲੀਨ ਕੌਰ ਦਿੱਲੀ ਵਾਲੀ ਹੈ, ਤੇਰਾ ਡਟ ਕੇ ਵਿਰੋਧ ਕਰਾਂਗੇ। ਤੈਨੂੰ ਜੇ ਸਟੇਜ ਤੇ ਤੂੰ ਬੋਲੀ, ਤੇਰਾ ਵਿਰੋਧ ਕਰਾਂਗੇ, ਫਿਰ ਤੂੰ ਰੋਣਾ ਆ। ਤੂੰ ਇਹ ਕੰਮ ਆਪਣੇ ਜਿਹੜੇ ਮਾੜੇ ਕੰਮ ਆ, ਉਹ ਕਰਨੋਂ ਛੱਡ ਦੇ। ਇਦਾਂ ਦੇ ਗੁਰਬਾਣੀ ਨਾਲ ਗਲਤ ਕੰਮ, ਤੂੰ ਗਲਤ ਹਰਕਤਾਂ ਕਰਨੀਆਂ ਛੱਡ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।